ਕੁਲਵੰਤ ਕੌਰ ਪਿੰਡ ਖੇਲਾ।
ਤੁਸੀਂ ਜਿੱਦਾਂ 50 ਦਿਨ ਪਹਿਲਾਂ ਇੱਕ ਮੇਰੇ ਤੋਂ ਬੋਡੀ ਸਰਵਿਸ ਜੂਸ ਲੈ ਕੇ ਗਏ ਸੀਗੇ।
ਹਾਂਜੀ।
ਉਹਨਾਂ ਨੂੰ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਤੁਰ ਫਿਰ ਨਹੀਂ ਸੀ ਹੁੰਦਾ ਭਾਰ ਨਹੀਂ ਸੀ ਆਉਂਦਾ। ਤਾਂ ਹਾਂਜੀ ਤੇ ਗੋਡਿਆਂ 'ਚ ਦਰਦ ਸੀਗੀ।
ਹਾਂ ਗੋਡਿਆਂ 'ਚ ਦਰਦ ਸੀਗਾ। ਇੱਕ ਲੱਤ ਤਾਂ ਬਿਲਕੁਲ ਜ਼ਿਆਦਾ ਖੜੀ ਸੀਗੀ।
ਹਾਂਜੀ ਹਾਂਜੀ ਇੱਕ ਲੱਤ ਖੜੀ ਸੀ।
ਤੇ ਹੋਰ ਸਰੀਰ ਨੂੰ ਜਿੱਦਾਂ ਜਿਸ ਤਰ੍ਹਾਂ
ਹਾਂਜੀ ਸਰੀਰ ਨੂੰ ਤਾਂ ਜਿੱਦਾਂ ਕਿ ਦਰਦਾਂ ਜਿਹੀਆਂ ਪੈਂਦੀਆਂ ਸੀਗੀਆਂ।
ਦਰਦਾਂ ਵਗੈਰਾ ਬਹੁਤ ਰਹਿੰਦੀਆਂ ਸੀਗੀਆਂ ਸਰੀਰ ਤੇ।
ਹਾਂਜੀ ਹਾਂਜੀ।
ਤੇ ਇਹਦੇ ਲਈ ਤੁਸੀਂ ਕਿੰਨੀਆਂ ਕੁ ਦਵਾਈਆਂ ਖਾਧੀਆਂ, ਕਿੰਨੇ ਕੁ ਟਾਈਮ ਤੋਂ ਸੀਗਾ ਇਹ?
ਦਵਾਈ ਤਾਂ ਮੈਂ ਬਥੇਰੀ ਖਾਧੀ ਆ ਪਰ ਆਰਾਮ ਨਹੀਂ ਸੀਗਾ।
ਕਿੰਨੇ ਕੁ ਟਾਈਮ ਤੋਂ ਇਹ ਸੀਗਾ ਪ੍ਰੋਬਲਮ?
ਹੋ ਹੀ ਗਏ ਆ 5-6 ਮਹੀਨੇ।
ਠੀਕ ਠੀਕ ਹੈ।
ਹਾਂਜੀ।
ਤੇ ਹੁਣ ਜਦੋਂ ਤੁਸੀਂ ਜਿੱਦਾਂ ਬੋਡੀ ਸਰਵਿਸ ਜੂਸ ਪੈਕ ਵਰਤਿਆ 50 ਦਿਨ ਹੋ ਗਏ ਤੁਹਾਨੂੰ, ਤਾਂ ਇਹ ਪੀਣ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਲੱਗਾ ਕਿ ਕਿੱਦਾਂ ਰਿਜ਼ਲਟ ਆਇਆ?
ਹਾਂਜੀ ਹਾਂਜੀ। ਠੀਕ ਆ ਜਿੱਦਾਂ ਕਿ ਜਿੱਦਾਂ ਕਿ ਪਹਿਲਾਂ ਭਾਰ ਆਉਂਦਾ ਨਹੀਂ ਸੀਗਾ ਤਾਂ ਹੁਣ ਜਿੰਨਾ ਕੁ ਜਦ ਜਦ ਤੱਕ ਮੈਂ ਦਵਾਈ ਵਰਤਦੀ ਆ ਪੰਜਾਹ ਦਿਨ ਖਾਧੀ ਆ ਤਾਂ ਹੁਣ ਫਰਕ ਆ ਮੈਨੂੰ ਗੋਡੇ ਨੂੰ।
ਠੀਕ ਹੈ, ਸਰੀਰ ਦੀ ਕਮਜ਼ੋਰੀ ਵਗੈਰਾ ਜੋ ਜਿੱਦਾਂ ਅੱਗੇ ਤੁਹਾਡੇ ਤੋਂ ਤੁਰ ਵੀ ਨਹੀਂ ਸੀ ਹੁੰਦਾ, ਹੁਣ ਤੁਸੀਂ ਕਾਫੀ ਵਾਰ ਤੁਰ ਵੀ ਲੈਂਦੇ ਆ।
ਹਾਂਜੀ। ਹਾਂਜੀ। ਹਾਂਜੀ ਤੁਰ ਵੀ ਲੈਂਦੀ ਆ। ਹੁਣ ਇੰਨਾ ਵੀ ਥੱਕਦੀ ਨਹੀਂ ਹੈਗੀ ਲੱਤ ਵੀ ਠੀਕ ਰਹਿੰਦੀ ਆ
ਠੀਕ ਹੈ।
ਸਾਈਕਲ ਸੁਕਲ ਚਲਾ ਲੈਂਦੀ ਆ।
ਸਹੀ ਰਹਿੰਦੀ ਆ ਸਾਈਕਲ ਸੁਕਲ ਚਲਾ ਲੈਂਦੀ ਆ।
ਠੀਕ ਹੈ ਠੀਕ ਹੈ।
ਹਾਂਜੀ।
ਜਿਸ ਤਰ੍ਹਾਂ ਲੱਖਾਂ ਲੋਕ ਤੁਹਾਡੀ ਇਹ ਵੀਡੀਓ ਦੇਖਣਗੇ ਕਿ ਇਹ ਬੋਡੀ ਸਰਵਿਸ ਜੂਸ ਹੋਰਾਂ ਨੂੰ ਵਰਤਣਾ ਚਾਹੀਦਾ ਹੈ, ਕਿੱਦਾਂ ਇਹ ਤੁਹਾਨੂੰ ਲੱਗਾ, ਇਹਦੇ ਬਾਰੇ ਦੱਸਿਓ। ਹਾਂਜੀ।
ਦੱਸ ਤੂੰ ਮਤਲਬ ਬਹੁਤ ਵਧੀਆ ਚੀਜ਼ ਆ ਵੀ ਇਹਨਾਂ ਬਹੁਤ ਫਾਇਦੇ ਮਿਲਦੇ ਆ।
ਬਹੁਤ ਵਧੀਆ ਚੀਜ਼ ਆ ਫਾਇਦੇਮੰਦ ਆ।
ਹਾਂ।
ਹਾਂਜੀ, ਵਰਤਣਾ ਚਾਹੀਦਾ ਯਾਨੀ ਕਿ।
ਹਾਂਜੀ ਹਾਂਜੀ ਵਰਤਣਾ ਚਾਹੀਦਾ ਜ਼ਰੂਰੀ ਆ।
ਵਰਤਣਾ ਚਾਹੀਦਾ, ਜ਼ਰੂਰੀ ਆ ਇਹ ਵਰਤਣਾ।
ਹਾਂਜੀ,
ਹਾਂਜੀ।
ਹਾਂ।
ਥੈਂਕ ਯੂ.